ਦੋਸਤੋ, ਸਵਾਗਤ ਹੈ ਤੁਹਾਡਾ ਸੋਸ਼ਲ ਕੰਸਰਨ ਦੇ ਉੱਤੇ। ਅ, ਦੋਸਤੋ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਜਿਹੜਾ ਟਰੰਪ ਵੱਲੋਂ ਟੈਰਿਫ ਪਹਿਲੋਂ ਲਾਉਣ ਦੀ ਗੱਲ ਕੀਤੀ ਗਈ, ਫਿਰ ਉਹਨੇ ਪੌਜ਼ ਕਰਤੇ ਫॉर ਸਮ ਰੀਜ਼ਨ, ਫਿਰ ਉਹਨੇ ਲਾਤੇ, ਫਿਰ ਉਹ ਕਹਿੰਦਾ ਮੈਂ ਪੌਜ਼ ਕਰਨ ਲੱਗਿਆ, ਤੇ ਪਿੱਛੇ ਜੇ ਉਹਨੇ ਲਾਤੇ ਸੀ, ਇੰਪਲੀਮੈਂਟ ਕਰਤੇ ਸੀ ਜਿਹੜੀ ਲੇਟੈਸਟ ਜਿਹੜੀ ਅਪਡੇਟ ਸੀਗੀ, ਪਰ ਕੁਛ ਕੁ ਦਿਨਾਂ ਦੇ ਬਾਅਦ ਹੀ ਉਹਨੇ ਉਹਨੇ ਦੋ ਅਪ੍ਰੈਲ ਤੱਕ ਜਿਹੜੇ ਉਹ ਟੈਰਿਫ ਆ ਮੁਲਤਵੀ ਕਰਤੇ ਆ। ਇਹ ਸਾਰੇ ਦੇ ਬਾਰੇ ਗੱਲ ਕਰਨ ਦੇ ਲਈ ਅੱਜ ਆਪਣੇ ਨਾਲ ਜੁੜੇ ਆ ਮਨਦੀਪ। ਮਨਦੀਪ, ਤੁਹਾਡਾ ਸਵਾਗਤ ਹੈ।
ਹਾਂ, thank you Khushpal ਤੇਰਾ।
ਅ, ਵੀਰ, ਇਹ ਨਾ ਅ, ਬੜਾ ਨਾ ਕਸ਼ਮਕਸ਼ ਦੇ ਵਿੱਚ ਨੇ ਲੋਕ ਵੀ, ਹਨਾ, ਤੇ ਜਿਹੜੀ ਅੱਜ ਥੋੜ੍ਹੀ ਜਿਹੀ ਗੱਲ ਆਪਾਂ ਜਿਹੜੀ ਆ ਵੀਡੀਓ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰਾਂਗੇ ਵੀ ਅਸਲ 'ਚ ਟ- ਟਰੰਪ ਜਿਹੜਾ ਵਾ ਇਹ ਕਰਨਾ ਕੀ ਚਾਹ ਰਿਹਾ, ਹਨਾ। ਸ ਵੀ ਇੱਕ ਬਹੁਤ ਅਨਸਰਟਨਟੀ ਆ, ਹਨਾ, ਤੇ ਜਿਵੇਂ ਮੈਂ ਮੈਂ ਵੀ ਟਰੱਕ ਚਲਾਉਂਦਾ, ਤੁਸੀਂ ਵੀ ਟਰੱਕ ਚਲਾਉਂਦੇ ਹੋ, ਆਪਾਂ ਕੈਨੇਡਾ ਵੀ ਜਾਂਦੇ ਹਾਂ, ਅਮਰੀਕਾ ਵੀ ਜਾਂਦੇ ਹਾਂ, ਦੋਨੇ ਪਾਸੇ, ਹਨਾ, ਤੇ ਆਮ ਲੋਕਾਂ ਨਾਲ ਵਿਚਰਦੇ ਵੀ ਆ, ਉੱਥੇ ਕੰਮਾਂ ਕਾਰਾਂ ਬਾਰੇ ਵੀ ਦੇਖਦੇ ਹਾਂ, ਹਨਾ। ਬੜਾ ਮਤਲਬ ਕਿ ਲੋਕ ਬਹੁਤ ਜ਼ਿਆਦੇ ਵੀ ਉਹਦੇ ਵਿੱਚ ਆ ਵੀ ਅੱਜ ਪਤਾ ਨਹੀਂ ਕੀ ਕਰ ਦੂ ਇਹ, ਕੱਲ੍ਹ ਨੂੰ ਪਤਾ ਨਹੀਂ ਕੀ ਕਰੂਗਾ, ਹਨਾ, ਇਹੋ ਜਿਹਾ ਮਾਹੌਲ ਜਿਹਾ ਕੁਛ ਬਣਿਆ ਹੋਇਆ ਵਾ। ਤੇ ਜਿਹੜਾ ਇਹਨੇ ਲੇਟੈਸਟ ਕਿਹਾ ਵੀ ਦੋ ਅਪ੍ਰੈਲ ਤੱਕ ਮੈਂ ਮੁਲਤਵੀ ਕਰ ਰਿਹਾ ਮੈਕਸੀਕੋ ਤੇ ਕੈਨੇਡਾ ਦੇ ਉੱਤੇ, ਹਨਾ, ਵੀ ਟੈਕ ਅ, ਵੀ ਜਿਹੜਾ ਟੈਕਸ ਆ, ਉਹਦੇ ਤੁਹਾਨੂੰ ਕੀ ਲੱਗਦਾ ਵੀ ਕਾਰਨ ਕੀ ਨੇ ਅਸਲ 'ਚ ਉਹ?
ਦੇਖ, ਉਹਦੇ ਵਿੱਚ ਇਹ ਹੈਗਾ ਵੀ ਜਦੋਂ ਤੋਂ ਇਹ ਸੱਤਾ ਦੇ ਵਿੱਚ ਆਇਆ, ਉਦੋਂ ਬਾਅਦ ਲਗਾਤਾਰ ਹੀ ਟੈਰਿਫ ਦੀਆਂ ਹੋਰ ਜਿੰਨੀਆਂ ਵੀ ਇਹਨੇ ਸਾਰੀਆਂ ਆਪਾਂ ਪਿਛਲੇ ਵੀਡੀਓ ਦੇ ਵਿੱਚ ਵੀ ਗੱਲਾਂ ਕੀਤੀਆਂ ਹੈਗੀਆਂ ਵੀ ਜਿੰਨੀਆਂ ਧਮਕੀਆਂ ਤੇ ਜਿੰਨਾ ਇਹ ਇੱਕ ਪੈਨਿਕ ਪੂਰੀ ਗਲੋਬਲ ਮਾਰਕੀਟ ਦੇ ਅੰਦਰ ਇੱਕ ਫੀਅਰ ਜਿਹੜਾ ਕ੍ਰੀਏਟ ਕੀਤਾ ਹੋਇਆ, ਤੇ ਉਹਨੂੰ ਲੈ ਕੇ ਆਪਾਂ ਖਾਸ ਕਰਕੇ ਕੈਨੇਡਾ ਅਮਰੀਕਾ ਦੇ ਸੰਦਰਭ 'ਚ ਜੇ ਆਪਾਂ ਗੱਲ ਕਰਦੇ ਹਾਂ ਤਾਂ ਪਿਛਲੇ ਸਮੇਂ 'ਚ ਆਪਾਂ ਦੇਖਦੇ ਆਉਂਦੇ ਹਾਂ ਕਿ ਵੀਹ ਤਰੀਕ ਨੂੰ ਜਦੋਂ ਸਹੁੰ ਚੁੱਕ ਸਮਾਗਮ ਸੀਗਾ, ਉਦੋਂ ਪਹਿਲਾਂ ਇੱਕ ਮਾਰਕੀਟ ਪੂਰੀ ਆਪਾਂ ਤੇਜ਼ ਦੇਖੀ ਆ। ਮਤਲਬ ਚਾਹੇ ਉਹ ਸਟੀਲ 'ਚ ਹੋਵੇ, ਚਾਹੇ ਉਹ ਆਟੋ ਪਾਰਟਸ ਦੇ ਵਿੱਚ ਹੋਵੇ, ਚਾਹੇ ਉਹ ਮਤਲਬ ਫੂਡ ਸੈਕਟਰ ਦੇ ਅੰਦਰ ਹੋਵੇ, ਤਾਂ ਲਗਭਗ ਸਾਰੇ ਫੀਲਡ ਦੇ ਵਿੱਚ ਆਪਾਂ ਇੱਕ ਮਾਰਕੀਟ ਦੇ ਵਿੱਚ ਤੇਜ਼ੀ ਦੇਖੀ ਹੈਗੀ ਆ।
ਹੂੰ।
ਤੇ ਉਦੋਂ ਬਾਅਦ ਫਿਰ ਇਹ ਹੈਗਾ ਵੀ ਇਹਨੇ ਮਤਲਬ ਫਿਰ ਅਨਾਉਂਸ ਕੀਤਾ ਮਤਲਬ ਵੀ ਮੈਂ ਪੱਚੀ ਪਰਸੈਂਟ ਟੈਰਿਫ ਲਾਊਂਗਾ। ਉਹ ਉਹਦੇ ਵਿੱਚ ਇਹਨੇ ਦੋ ਚੀਜ਼ਾਂ ਮੇਜਰ ਜਿਹੜੀਆਂ ਹੈਗੀਆਂ ਨੇ ਕਹੀਆਂ ਸੀਗੀਆਂ ਵੀ ਇੱਕ ਤਾਂ ਜਿਹੜੀ ਫੈਂਟਾਨਿਲ ਆਉਂਦੀ ਆ ਤੇ ਦੂਜਾ ਜਿਹੜੀ ਇਲੀਗਲ ਇਮੀਗ੍ਰੇਸ਼ਨ ਆ।
ਜਿਹੜੀ ਫੈਂਟਨਲ ਤੇ ਇ- ਇਲੀਗਲ ਇਮੀਗ੍ਰੇਸ਼ਨ ਆ ਨਾ, ਮੈਨੂੰ ਲੱਗਦਾ ਵੀ ਉਹ ਅ, ਤੁਹਾਨੂੰ ਨਹੀਂ ਲੱਗਦਾ ਵੀ ਇਹ ਵੀ ਬਣਾਇਆ ਗਿਆ ਮੁੱਦਾ ਵਾ ਧੱਕੇ ਨਾਲ, ਹਨਾ, ਵੀ ਐਡਾ ਖਾਸ ਮੁੱਦਾ ਇਹ ਹੈ ਨਹੀਂ ਅਸਲ ਦੇ ਵਿੱਚ?
ਉਹ ਤਾਂ ਹੁਣ ਇਹ ਸਮਝਣ ਦੀ ਲੋੜ ਆ ਵੀ ਕੀ ਇਹ ਤੁਸੀਂ ਇਹਨੂੰ ਇੱਕ ਪਾਰਟਨਰ ਸਮਝਦੇ ਹੋ, ਆਪਦਾ ਟ੍ਰੇਡ ਪਾਰਟਨਰ ਸਮਝਦੇ ਹੋ ਜਾਂ ਕੰਪੀਟੀਟਰ ਸਮਝਦੇ ਹੋ?
ਹੂੰ।
ਤੁਸੀਂ ਗੱਲ ਕਰ ਟੈਰਿਫ ਜਦੋਂ ਤੁਸੀਂ ਗੱਲ ਕਰਦੇ ਹੋ ਫੈਂਟਾਨਿਲ ਦੀ ਤੇ ਤੁਸੀਂ ਗੱਲ ਕਰਦੇ ਹੈਗੇ ਇਲੀਗਲ ਇਮੀਗ੍ਰੇਸ਼ਨ ਦੀ ਤੇ ਲਾ ਤੁਸੀਂ ਟੈਰਿਫ ਰਹੇ ਹੋ, ਤਾਂ ਮਤਲਬ ਇਹ ਅ, ਮਤਲਬ ਬਹੁਤ ਦੋਨੇ ਸਿਰਿਆਂ ਤੇ ਖੜਨ ਵਾਲੀ ਗੱਲ ਹੈਗੀ ਹੈ ਵੀ ਇੱਕ ਪਾਸੇ ਤਾਂ ਤੁਸੀਂ ਮ, ਪੂਰੀਆਂ ਜਿਹੜੀਆਂ ਇਕਨੋਮਿਕ ਨੀਤੀਆਂ ਹੈਗੀਆਂ ਉਹਦੇ ਵਿੱਚ ਬਦਲਾਅ ਦੀ ਗੱਲ ਕਰਦੇ ਹੋ, ਦੂਜੇ ਪਾਸੇ ਇਲੀਗਲ ਇਮੀਗ੍ਰੇਸ਼ਨ ਦੀ ਗੱਲ ਕਰਦੇ ਹੋ, ਜਦਕਿ ਇਲੀਗਲ ਇਮੀਗ੍ਰੇਸ਼ਨ ਇਹ ਐਵੇਂ ਨਹੀਂ ਰੋਕੀ ਜਾ ਸਕਦੀ ਜਿਵੇਂ ਜਿਵੇਂ ਉਹ ਰੋਕਣਾ ਚਾਹੁੰਦਾ ਹੈਗਾ।
ਹੂੰ।
ਜਦਕਿ ਫਿਰ ਅ, ਅ, ਉਹਨਾਂ ਨੇ ਵੀ ਇੱਕ ਜਿਹੜਾ ਇਹਨਾਂ ਨੇ ਵੀ ਬਾਰਡਰ ਜਾਰ ਇੱਕ ਤਰ੍ਹਾਂ ਨਾਲ ਲਾਇਆ, ਮ- ਮੈਕਸੀਕੋ ਨੇ ਵੀ ਉੱਥੇ ਦਸ ਹਜ਼ਾਰ ਜਿਹੜੀ ਨੈਸ਼ਨਲ ਗਾਰਡ ਲਾਤੇ। ਇਹਦੇ ਬਾਵਜੂਦ ਵੀ ਜਾਣੀ ਦੀ ਫਿਰ ਇਹਨੇ ਇੱਕ ਮਹੀਨੇ ਲਈ ਫਿਰ ਮੁਲਤਵੀ ਕਰਤਾ ਸੀ, ਕਿਹਾ ਸੀ ਕਿ ਚਾਰ ਮਾਰਚ ਤੋਂ ਇੰਪਲੀਮੈਂਟ ਹੋਣਗੇ। ਹੁਣ ਜਦੋਂ ਇੰਪਲੀਮੈਂਟ ਹੋਏ ਵੀ ਆ ਇਹ, ਮਤਲਬ ਜ- ਜਦੋਂ ਆਪਾਂ ਦੇਖਿਆ ਹੈਗਾ, ਜਦੋਂ ਆਪਾਂ ਮੈਂ ਕੱਲ੍ਹ ਜਦੋਂ ਬਾਰਡਰ ਕ੍ਰਾਸ ਕੀਤਾ ਤਾਂ ਦੋਨੇ ਸਾਈਡਾਂ ਦੇ ਉੱਤੇ ਜਾਂਦੀ ਇਨਵੋਇਸ ਚੈੱਕ ਕਰਦੇ ਸੀ ਕੀ ਕਮੋਡਿਟੀ ਆ, ਕਿੰਨਾ ਉਹਦਾ ਪ੍ਰਾਈਸ ਆ, ਉਹ ਸਾਰੀਆਂ ਮਤਲਬ ਇੱਕ ਦਿੱਕਤ ਆਉਂਦੀ ਹੈਗੀ ਆ, ਪ੍ਰੋਬਲਮ ਆਉਂਦੀ ਆ। ਆਪਾਂ ਗਰੋਸਰੀ ਸਟੋਰਾਂ 'ਚ ਦੇਖਿਆ ਨਾ, ਮਤਲਬ ਉਹ ਸਾਰੀਆਂ ਦਿੱਕਤਾਂ ਆਉਂਦੀਆਂ ਹੈਗੀਆਂ। ਹੁਣ ਇਹਨੇ ਕਿਹਾ ਵੀ ਆਲ ਜਿਹੜੇ ਇੰਪੋਰਟਸ ਹੈਗੇ ਆ, ਜਿਹੜੀਆਂ ਵੀ ਅਮਰੀਕਾ ਤੋਂ, ਅ, ਕੈਨੇਡਾ ਤੋਂ ਤੇ ਮੈਕਸੀਕੋ ਦੇ ਉੱਤੋਂ ਜਿਹੜੀਆਂ ਚੀਜ਼ਾਂ ਕਨੇ- ਅਮਰੀਕਾ ਦੇ ਅੰਦਰ ਦਾਖਲ ਹੋਣਗੀਆਂ, ਉਹ ਤੇ ਪੱਚੀ ਪਰਸੈਂਟ ਟੈਰਿਫ, ਤੇ ਜਿਹੜਾ ਐਨਰਜੀ ਸੈਕਟਰ ਹੈਗਾ ਉਹਦੇ ਉੱਤੇ ਦਸ ਪਰਸੈਂਟ, ਜਿਹੜਾ ਜਾਣੀ ਦੀ ਜਿਹੜਾ ਐਨਰਜੀ ਇੰਪੋਰਟ ਹੈਗੇ ਨੇ ਕੈ- ਕੈਨੇਡਾ ਤੋਂ, ਉਹਦੇ ਉੱਤੇ ਦਸ ਪਰਸੈਂਟ ਟੈਰਿਫ ਦੀ ਗੱਲ ਕੀਤੀ, ਜਿਹਦੇ ਬਦਲ ਬਦਲਵੇਂ ਰੂਪ ਦੇ ਵਿੱਚ ਕੈਨੇਡਾ ਨੇ ਵੀ ਇਹ ਅਨਾਉਂਸ ਕਰਤਾ ਕਿ ਅਸੀਂ ਤੀਹ ਬਿਲੀਅਨ ਦੇ ਜਿਹੜੇ ਪ੍ਰੋਡਕਟ ਹੈਗੇ ਜਾਂ ਗੁੱਡਸ ਹੈਗੀਆਂ ਜਿਹੜੀਆਂ ਅਮਰੀਕਨ ਅ, ਕੈਨੇਡਾ 'ਚ ਆ ਰਹੀਆਂ ਨੇ, ਉਹਦੇ ਤੇ ਹੁਣ ਇਮੀਡੀਏਟਲੀ ਲਾ ਰਹੇ ਹਾਂ, ਪਲੱਸ ਇੱਕ ਸੌ ਪੱਚੀ ਬਿਲੀਅਨ ਡਾਲਰ ਦੇ ਜਿਹੜੇ ਅ, ਮਤਲਬ ਗੁੱਡਸ ਹੈਗੀਆਂ ਨੇ, ਉਹਦੇ ਤੇ ਨੈਕਸਟ ਵੀਕ ਜਿਹੜੇ ਹੈਗੇ ਆ ਉਹਨਾਂ ਦੇ ਵਿੱਚ ਅਸੀਂ ਇਹ ਲਾਵਾਂਗੇ। ਤੇ ਜਿਹਦਾ ਕਰਕੇ ਆਪਾਂ ਇਹ ਅਫਰਾ ਤਫਰੀ ਦੇਖੀ ਹੈਗੀ ਹੈ ਵੀ ਟੈਰਿਫ ਨੂੰ ਇੱਕ ਵੈਪਨ ਦੇ ਤੌਰ ਤੇ ਇਹ ਵਾਪਰ ਵਰਤ ਰਿਹਾ ਹੈਗਾ। ਇਹਨੇ ਇੱਕ ਮਾਹੌਲ ਕ੍ਰੀਏਟ ਕੀਤਾ, ਕਿਉਂਕਿ ਆਪਾਂ ਜਾਣਦੇ ਹਾਂ ਵੀ ਜਦੋਂ ਵੀ ਕੋਈ ਅਮਰੀਕਾ 'ਚ ਰਾਸ਼ਟਰਪਤੀ ਬਣਦਾ ਤਾਂ ਉਹਨੇ ਫਸਟ ਸਪੀਚ ਦੇਣੀ ਹੁੰਦੀ ਹੈ ਦੋਨਾਂ ਸਦਨਾਂ ਨੂੰ ਸੱਦ ਕੇ ਜਾਂ ਜਿਹੜੇ ਦੋਨੇ ਹਾਊਸਸ ਹੈਗੇ ਨੇ। ਤਾਂ ਉਹ ਕਾਂਗਰਸ ਦੇ ਜਿਹੜੇ ਦੋਨੇ ਹਾਊਸਸ ਹੈਗੇ ਆ, ਪਿਛਲੇ ਦਿਨਾਂ ਉਹਨੇ ਸਪੀਚ ਦਿੱਤੀ ਆ ਤੇ ਉਹਦੇ ਵਿੱਚ ਆ ਸਾਰੀਆਂ ਗੱਲਾਂ ਕਹੀਆਂ, ਈਵਨ ਮਤਲਬ ਵੀ ਮੈਂ ਇਹਨਾਂ ਮੁਲਕਾਂ ਦੇ ਉੱਤੇ ਟੈਰਿਫ ਦੀਆਂ ਨੂੰ ਉਹਨੂੰ ਪ੍ਰਾਪਤੀਆਂ ਬਣਾ ਕੇ ਪੇਸ਼ ਕੀਤਾ, ਜਦ ਕਿ ਹਜੇ ਉਦੋਂ ਤੱਕ ਜਦੋਂ ਇਹਨੇ ਸਪੀਚ ਦਿੱਤੀ ਸੀ ਉਦੋਂ ਤੱਕ ਇਹ ਇੰਪਲੀਮੈਂਟ ਨਹੀਂ ਹੋਏ ਸੀ ਕਿਸੇ ਵੀ ਮੁਲਕ ਦੇ ਉੱਤੇ। ਤੇ ਇਸ ਤਰ੍ਹਾਂ ਦੀਆਂ ਧਮਕੀਆਂ ਉਹ ਅ, ਜ- ਚੀਨ ਨੂੰ ਵੀ ਦਿੱਤੀਆਂ ਉਹਨੇ ਤੇ ਯੂਰਪੀਅਨ ਯੂਨੀਅਨ ਦੇ ਮੁਲਕਾਂ ਨੂੰ ਵੀ ਦਿੱਤੀਆਂ, ਇੰਡੀਆ ਦੇ ਉੱਤੇ ਵੀ ਰੈਸੀਪ੍ਰੋਕਲ ਹਾਂ ਟੈਰਿਫ ਲਾਉਣ ਦੀ ਗੱਲ ਕੀਤੀ ਹੈਗੀ ਆ।
ਇੰਡੀਆ ਨੂੰ ਵੀ ਦਿੱਤੀ ਹੈ।
ਤਾਂ ਇਹ ਟੈਰਿਫ ਨੂੰ ਇੱਕ ਵੈਪਨ ਬਣਾ ਕੇ ਜਿਹੜੀ ਆਪਦੀ ਡਿਵੈਲਪਮੈਂਟ ਤੇ ਮੈਨੂਫੈਕਚਰਿੰਗ ਜਾਂ ਜਿਹੜਾ ਇੱਕ ਸਟੇਟ ਰੈਵਨਿਊ ਜਨਰੇਟ ਕਰਨਾ ਚਾਹੁੰਦਾ ਤੇ ਆਪਦੀ ਮਾਰਕੀਟ ਦੇ ਵਿੱਚ ਇੱਕ ਜਿਹੜੀ ਅ, ਤੇਜ਼ੀ ਲੈ ਕੇ ਆਉਣਾ ਚਾਹੁੰਦਾ, ਤੇ ਉਹ ਆ ਵੀ ਰਹੀ ਹੈ ਤੇਜ਼ੀ। ਇੱਕ ਗੱਲ ਇਹ ਸਾਫ਼ ਆ।
ਨਹੀਂ, ਉਹ ਠੀਕ ਆ ਮਨਦੀਪ, ਉਹ ਇਨਵੈਸਟਮੈਂਟ ਚਲੋ ਇਹਨੇ ਖਿੱਚੀ ਵੀ ਆ ਪਿਛਲੇ ਦਿਨਾਂ ਦੇ ਵਿੱਚ, ਚਾਹੇ ਟੋਇਟਾ ਤੋਂ ਆ, ਐਪਲ ਤੋਂ ਆ, ਹਨਾ, ਵੀ ਉਹ ਕਿੰਨੇ ਬਿਲੀਅਨ ਡਾਲਰ ਦੀ, ਹੋਂਡਾ ਤੋਂ ਵੀ, ਹਨਾ, ਬਹੁਤ ਇਦਾਂ ਦੀ ਵੱਡੀਆਂ ਜਿਹੜੀਆਂ ਮਲਟੀਨੈਸ਼ਨਲ ਕੰਪਨੀਆਂ ਨੇ, ਉਹਨਾਂ ਨੇ ਇਨਵੈਸਟ ਕਰਨ ਦੇ ਲਈ ਅਮਰੀਕਾ ਦੇ ਵਿੱਚ ਉਹ ਮੰਨੀਆਂ ਵੀ ਆ, ਚਾਹੇ ਇਹਦੇ ਅ, ਵੀ ਟੈਂਪਰੇਰੀ ਤੌਰ ਤੇ ਇਹਦੇ ਡਰ ਤੋਂ ਹੀ ਮੰਨੀਆਂ ਚਾਹੇ ਉਹ ਅ, ਹਨਾ।
ਹੋਂਡਾ। ਹੂੰ
ਤੇ ਪਰ ਇਹ ਮੈਂ ਜਿਹੜੀ ਗੱਲ ਸਮਝਣੀ ਚਾਹੁੰਦਾ ਵੀ ਅ, ਜਿਹੜੀ ਫੈਂਟਨਲ ਆ, ਜਿਹੜੀ ਜਿਹੜੀ ਡਰੱਗ ਦੀ ਗੱਲ ਕਰ ਰਹੇ ਆ ਨਾ, ਅਮਰੀਕਾ ਦੇ ਵਿੱਚ ਤਾਂ ਖੁਦ ਐਡੀ ਵੱਡੀ ਨਸ਼ੇ ਦੀ ਮਾਰਕੀਟ ਆ, ਹਨਾ। ਤੇ ਨੰਬਰ ਦੋ ਦੇ ਉੱਤੇ ਵੀ ਜਿਹੜੀ ਇਲੀਗਲ ਇਮੀਗ੍ਰੇਸ਼ਨ ਆ, ਵੀ ਜਿਹੜਾ ਬੰਦਾ ਵਾ, ਮਨੁੱਖ ਆ, ਉਹ ਚੰਗੇ ਚੰਗੇ ਵੱਲ ਮੂਵ ਕਰੂਗਾ, ਜਾਂ ਤਾਂ ਸਾਰੀ ਦੁਨੀਆ ਹੀ ਚੰਗੀ ਹੋ ਜਾਵੇ ਇੱਕੋ ਜਿਹੀ, ਫਿਰ ਬੰਦੇ ਜਿੱਥੇ ਹੈਗੇ ਉੱਥੇ ਖੁਸ਼ ਰਹਿਣਗੇ ਨਾ। ਜੇ ਦੁਨੀਆ ਦੇ ਵਿੱਚ ਅਣਸਾਵਾਂ ਵਿਕਾਸ ਆ ਵੀ ਕਿਸੇ ਪਾਸੇ ਇੱਕ ਤਾਂ ਗੁਰਬਤ ਦੇ ਵਿੱਚ ਡੁੱਬੇ ਹੋਏ ਮੁਲਕ ਨੇ ਨਾ, ਜਿਵੇਂ ਆਪਾਂ ਏਸ਼ੀਆ ਦੇ ਵਿੱਚ ਵੀ ਦੇਖਦੇ ਹਾਂ, ਪਾਕਿਸਤਾਨ ਹੋ ਗਿਆ, ਬੰਗਲਾਦੇਸ਼ ਹੋ ਗਿਆ, ਇੰਡੀਆ ਦੇ ਵਿੱਚ ਵੀ ਬਹੁਤ ਸਾਰੇ ਇੱਦਾਂ ਦੇ ਇੱਦਾਂ ਦੇ ਖਿੱਤੇ ਆ, ਹਨਾ। ਤੇ ਵੀ ਇੱਕ ਪਾਸੇ ਜਿਹੜੇ ਜਿਹੜੇ ਡਿਵੈਲਪ ਮੁਲਕ ਨੇ ਪੂਰੇ, ਹਨਾ, ਵੀ ਉਹਨਾਂ ਦੇ ਵੱਲੀ ਤਾਂ ਲੋਕਾਂ ਦਾ ਮੱਲੋ ਮੱਲੀ ਹੈਗਾ ਵੀ ਲੋਕ ਚੰਗੀ ਜ਼ਿੰਦਗੀ ਕੰਨੀ ਵਧਣਾ ਚਾਹੁੰਦੇ ਹੀ ਆ। ਤੇ ਦੋਨੇ ਮਸਲੇ ਇਹ ਮਤਲਬ ਕਿ ਬਣਾਉਣਾ ਕੀ ਇਹ ਸਹੀ ਨੇ ਵੀ ਕੈਨੇਡਾ ਵਾਲੇ ਮਾਮਲੇ ਦੇ ਵਿੱਚ?
ਉੱਥੇ ਦੇਖੋ, ਜਿਹੜੀ ਇੱਕ ਗੱਲ ਇਹ ਹੈਗੀ ਆ ਵੀ ਜਿਹੜੀ ਫੈਂਟਲਿਨ ਫੈਂਟਲਿਨ ਦੇ ਬਾਰੇ ਦੇ ਵਿੱਚ ਇਹ ਬਾਰ-ਬਾਰ ਗੱਲ ਕਰ ਰਿਹਾ ਹੈਗਾ, ਕਿਉਂਕਿ ਚੀਨ ਨੂੰ ਵੀ ਇਹਨੇ ਇੱਕ ਇਹ ਕਿਹਾ ਹੈਗਾ ਕਿ ਸਾਡੇ ਸੱਤਰ ਹਜ਼ਾਰ ਤੋਂ ਵੱਧ ਜਿਹੜੀਆਂ ਮੌਤਾਂ ਹੈਗੀਆਂ ਨੇ, ਉਹ ਫੈਂਟਲਿਨ ਦੀ ਵਜ੍ਹਾ ਕਰਕੇ ਹੋ ਰਹੀਆਂ ਹੈਗੀਆਂ ਨੇ।
ਹੂੰ।
ਉਹ ਇਹਨਾਂ ਨੇ ਖੁਦ ਹੀ ਅਮਰੀਕਾ ਦੇ ਅੰਦਰ ਲੀਗਲ ਕੀਤੀ ਹੋਈ ਹੈਗੀ ਆ, ਉਹਨੂੰ ਇੱਕ ਪੇਨ ਕਿਲਰ ਦੇ ਤੌਰ ਤੇ ਮੈਡੀਸਨ ਦੇ ਵਿੱਚ ਵਰਤਣ ਦੇ ਲਈ ਮਤਲਬ ਦਿੱਤੀ ਜਾਂਦੀ ਹੈਗੀ ਆ।
ਹੂੰ।
ਹੁਣ ਇਹਦਾ ਇਹਦਾ ਇਹ ਅਰਥ ਨਹੀਂ ਹੈਗਾ ਕਿ ਤੁਸੀਂ ਫੈਂਟਲਿਨ ਜਿਹੜੀ ਆ ਰਹੀ ਆ ਬਾਹਰੋਂ, ਉਹਦੇ ਉਹਦੇ ਉਹਨੂੰ ਬਹਾਨਾ ਬਣਾ ਕੇ ਤੁਸੀਂ ਇੱਕ ਟੈਰਿਫ ਲਾਓ, ਜਦਕਿ ਤੁਸੀਂ ਉਹਦੀਆਂ ਜਿਹੜੀਆਂ ਅਮਰੀਕਾ ਦੇ ਅੰਦਰ ਤੁਸੀਂ ਉਹਨੂੰ ਬੈਨ ਕਰਦੇ ਹੈਗੇ ਹੋ ਜਾਂ ਉਹਦੀਆਂ ਉਹਦੇ ਉੱਤੇ ਨਜ਼ਰਸਾਨੀ ਕਰਦੇ ਹੈਗੇ ਹੋ ਵੀ ਕਿਹੜੇ ਉਹਨੂੰ ਵੇਚਦੇ ਹੈਗੇ। ਆਪਾਂ ਪਹਿਲਾਂ ਵੀ ਇਹ ਗੱਲ ਕੀਤੀ ਸੀਗੀ ਕਿ ਜਿਹੜੀ ਡਰੱਗ ਹੈਗੀ ਆ, ਡਰੱਗ ਦਾ ਮਾਮਲਾ ਡਿਮਾਂਡ ਤੇ ਸਪਲਾਈ ਤੇ ਟਿਕਿਆ ਹੋਇਆ, ਇਸ ਗੱਲ ਤੇ ਨਹੀਂ ਟਿਕਿਆ ਹੋਇਆ ਕਿ ਉਹ ਇਲੀਗਲ ਤਰੀਕੇ ਨਾਲ ਕਿੰਨੀ ਕੁ ਆ ਰਹੀ ਆ। ਜੇ ਆਪਾਂ ਇਹ ਗੱਲ ਕਰਨੀ ਹੋਵੇ ਤਾਂ ਉਹ ਸਰਕਾਰੀ ਮਿਲੀ ਭੁਗਤ ਦੇ ਨਾਲ ਹੀ ਬਾਰਡਰ ਕ੍ਰਾਸ ਕਰਦੀ ਹੈਗੀ ਆ।
ਹੂੰ ਹੂੰ।
ਤਾਂ ਇਹ ਇਹ ਆਪਾਂ ਪਿਛਲੇ ਦਿਨਾਂ 'ਚ ਦੇਖਿਆ। ਇਸੇ ਤਰ੍ਹਾਂ ਜਿਹੜਾ ਜਿਹੜਾ ਇਲੀਗਲ ਇਮੀਗ੍ਰੇਸ਼ਨ ਵੀ ਹੈਗੀ ਆ, ਇਲੀਗਲ ਇਮੀਗ੍ਰੇਸ਼ਨ ਤਾਂ ਇਹਨਾਂ ਦੇ ਲਈ ਹੁਣ ਤੱਕ ਵਰਦਾਨ ਰਹੀ ਆ। ਜਿੰਨਾ ਖੇਤੀਬਾੜੀ ਸੈਕਟਰ ਦੇ ਅੰਦਰ ਬਹੁਤ ਸਾਰੇ ਖੇਤ ਖੇਤਰਾਂ ਦੇ ਵਿੱਚ, ਕੈਲੀਫੋਰਨੀਆ ਵਾਲੀ ਸਾਈਡ ਸਾਰੇ ਲਗਭਗ ਜਿਹਦੀ ਤੁਸੀਂ ਇਲੀਗਲ ਇਮੀਗ੍ਰੇਸ਼ਨ ਤੋਂ ਬਿਨਾਂ ਉੱਥੋਂ ਦੀ ਖੇਤੀਬਾੜੀ ਨੂੰ ਕਿਆਸ ਨਹੀਂ ਸਕਦੇ।
ਸਸਤੀ। ਵੀਰ, ਇਹ ਤਾਂ ਸੀਗੀ ਬਹਾਨਿਆਂ ਦੀ ਗੱਲ ਹਨਾ, ਜਿਹੜੇ ਟਰੰਪ ਵੱਲੋਂ ਬਣਾਏ ਗਏ ਆ। ਵੀ ਹੁਣ ਮੈਂ ਮੇਨ ਇੰਪੈਕਟ ਦੀ, ਜਿਵੇਂ ਤੁਸੀਂ ਵੀ ਟਰੱਕਿੰਗ ਫੀਲਡ ਨਾਲ ਅ, ਸਰੋਕਾਰ ਰੱਖਦੇ ਹੋ, ਮੈਂ ਵੀ ਹਨਾ ਟਰੱਕ ਚਲਾਉਣਾ ਹਨਾ, ਤੇ ਜਿਵੇਂ ਮੈਂ ਕੱਲ੍ਹ ਲੋਡ ਚੱਕਿਆ ਇੱਥੋਂ ਹਨਾ, ਲੋਡ ਚੱਕ ਕੇ ਉਹ ਜਾਣਾ ਚਾਹੀ ਜਾਣਾ ਸੀ ਤਿੰਨ ਦਿਨ ਪਹਿਲੋਂ, ਤੇ ਉਹ ਬਾਰਡਰ ਦੇ ਉੱਤੇ ਸਟੱਕ ਹੋ ਗਿਆ ਨਾ, ਮੈਂ ਵਾਪਸ ਘਰੇ ਮੁੜਿਆ ਤੇ ਅ- ਅੱਜ ਉਹ ਡਿਲੀਵਰ ਕਰਕੇ ਆਇਆ ਹਨਾ। ਉਹ ਸੀਗਾ ਅ, ਅ, ਇੱਥੋਂ ਨਾ ਬਫਲੋ ਦੇ ਕੋਲੇ ਸ਼ਹਿਰ ਲੱਗਦਾ ਔਬਰਨ ਨਿਊਯਾਰਕ ਹਨਾ, ਉੱਥੇ ਨੂਕੋਰ ਬਹੁਤ ਤਗੜਾ ਸਟੀਲ ਦਾ ਪਲਾਂਟ ਸੀਗਾ। ਤੇ ਉਹ ਜਿੱਡਾ ਵੱਡਾ ਪਲਾਂਟ ਸੀਗਾ, ਜਿੱਡਾ ਕੁ ਸ਼ਹਿਰ ਦੀ ਮੈਂ ਦੇਖਿਆ ਵੀ ਉਹ ਤਕਰੀਬਨ ਆਲੇ ਦੁਆਲੇ ਦੇ ਸ਼- ਜਿਹੜੇ ਛੋਟੇ ਛੋਟੇ ਸ਼ਹਿਰ ਆ, ਉਹਨਾਂ ਨੂੰ ਵੀ ਬਹੁਤ ਵੱਡੇ ਲੈਵਲ ਦੇ ਉੱਤੇ ਰੁਜ਼ਗਾਰ ਜਿਹੜਾ ਉਹ ਪਲਾਂਟ ਤੋਂ ਮਿਲਦਾ ਹੋਊਗਾ ਹਨਾ। ਤੇ ਵੀ ਇਹ ਆਪਸ ਦੇ ਵਿੱਚ ਜਿਹੜਾ ਤਾਲਮੇਲ ਆ ਨਾ ਵੀ ਕੈਨੇਡਾ ਤੇ ਅਮਰੀਕਾ ਦਾ, ਵੀ ਉਹ ਤਾਲਮੇਲ ਦੇ ਨਾਲ ਕਿੰਨੀਆਂ ਜੌਬਾਂ ਜੁੜੀਆਂ ਹੋਈਆਂ ਨਾ, ਕਿੰਨਾ ਕੁਛ ਜੁੜਿਆ, ਕਿੱਡੇ ਵੱਡੇ ਬਿਜ਼ਨਸ ਜੁੜੇ ਹੋਏ ਆ। ਤੇ ਉਹ ਜਿਹੜੇ ਉੱਥੇ ਦਾ ਕਸਟਮਰ ਸੀਗਾ, ਉਹ ਐਡਾ ਜ਼ਿਆਦਾ ਅਪਸੈਟ ਸੀਗਾ ਟੈਰਿਫਸ ਨੂੰ ਲੈ ਕੇ, ਉਹ ਕਹਿੰਦਾ ਵੀ ਤਕਰੀਬਨ ਦੋ ਲੱਖ ਪੈਂਹਠ ਹਜ਼ਾਰ ਦਾ ਤੇ ਪੱਚੀ ਪਰਸੈਂਟ ਟੈਰਿਫ ਲਾ ਕੇ ਵੀ ਕਿੱਡਾ ਹਨਾ ਮਹਿੰਗਾ। ਤੇ ਇਹ ਵੀ ਇਹ ਕ- ਕੈਨੇਡਾ ਤੇ ਅਮਰੀਕਾ, ਤੁਸੀਂ ਵੀ ਕੋਈ ਇੱਦਾਂ ਦੇ ਕੁ- ਕੁਛ ਕੁਛ ਕੁ ਹਾਲ ਦੇਖੇ ਹੋਣੇ ਲੋਕਾਂ ਦੇ ਅਹ ਲੋਕਾਂ ਦੇ ਵਿੱਚ ਹਨਾ, ਚਾਹੇ ਗਰੋਸਰੀ ਸਟੋਰਾਂ ਦੇ ਵਿੱਚ।
ਹੂੰ, ਦੇਖੋ, ਉਹਦਾ ਹੈਗਾ ਹੀ ਆ, ਜਦੋਂ ਇਹ ਇੰਪਲੀਮੈਂਟ ਹੋਇਆ ਹੈਗਾ, ਇੰਪਲੀਮੈਂਟ ਹੋਇਆ ਤਾਂ ਕਾਈਂਡ ਆਫ ਇਹ ਆ ਵੀ ਲੋਕਾਂ ਦੇ ਵਿੱਚ ਜਿਵੇਂ ਜ਼ਖੀਰੇਬਾਜ਼ੀ ਜਾਂ ਕਾਲਾ ਬਜ਼ਾਰੀ ਆਪਾਂ ਕਹਿੰਦੇ ਹੈਗੇ ਆ, ਉਹ ਵੀ ਵੱਧਦੀ ਹੈਗੀ ਆ। ਬਹੁਤ ਸਾਰੇ ਜਿਵੇਂ ਇੰਡੀਅਨ ਗਰੋਸਰੀ ਸਟੋਰਾਂ ਦੇ ਵਿੱਚੋਂ ਇਹ ਵੀ ਖਬਰਾਂ ਆ ਰਹੀਆਂ ਨੇ ਕਿ ਉਹਨਾਂ ਨੇ ਰੇਟ ਵਧਾ ਤੇ। ਕੋਸਕੋ ਦੇ ਵਿੱਚੋਂ ਲੋਕਾਂ ਨੇ ਮਤਲਬ ਦੁੱਧ, ਅੰਡੇ ਜਿਹੜੇ ਹੈਗੇ ਆ, ਜਿਹੜੇ ਜਿਹੜੇ ਪ੍ਰੋਡਕਟ ਹੈਗੇ ਆ, ਜਿਨ੍ਹਾਂ ਤੇ ਉਹਨਾਂ ਨੂੰ ਲੱਗਦਾ ਸੀਗਾ ਵੀ ਕੀਮਤਾਂ ਵਧਣਗੀਆਂ, ਉਹਨੂੰ ਸਟੋਰ ਕਰਨਾ ਸ਼ੁਰੂ ਕਰਤਾ ਤੇ ਬਹੁਤ ਸਾਰਾ ਜਾਂਦੀ।
ਦੁੱਧ ਤੇ ਆਂਡੇ ਦੋਨੇ ਨਹੀਂ ਮੈਨੂੰ ਲੱਗਦਾ ਅਮਰੀਕਾ ਤੋਂ ਆਉਂਦੇ ਹੈਗੇ ਸ਼ਾਇਦ।
ਹਾਂ ਹਾਂ ਹਾਂ, ਜਿਵੇਂ ਹੁਣ ਅ, ਮਤਲਬ ਅਮਰੀਕਾ ਦੇ ਅੰਦਰ ਵੀ ਇੱਕ ਮਤਲਬ ਭਾਜੜਾਂ ਪੈ ਗਈਆਂ ਲੋਕਾਂ ਨੂੰ। ਮੈਕਸੀਕੋ ਦੇ ਵਿੱਚ ਬਹੁਤ ਸਸਤੇ ਹੈਗੇ ਆ, ਅਮਰੀਕਾ ਦੇ ਅੰਦਰ ਮਤਲਬ ਉਹਨੇ ਫਸਟ ਸਪੀਚ ਦੇ ਵਿੱਚ ਬੋਲਿਆ ਵੀ ਸੀ ਵੀ ਐਗ ਨੂੰ ਤਾਂ ਉਹਨੇ ਉਦਾਹਰਨ ਹੀ ਲਈ ਸੀ ਉਹਦੀ ਵੀ ਐਗ ਜਿੰਨੇ ਮਹਿੰਗੇ ਹੈਗੇ ਨੇ, ਜਦਕਿ ਟੈਰਿਫ ਦੀ ਵਜ੍ਹਾ ਕਰਕੇ ਗੱਲ ਇਦੋਂ ਉਲਟ ਵਾਪਰੀ ਕਿ ਐਗ ਜਿਹੜੇ ਹੈਗੇ ਆ ਉਦੋਂ ਵੀ ਜ਼ਿਆਦਾ ਮਹਿੰਗੇ ਹੋ ਗਏ ਅਮਰੀਕਾ ਦੇ ਅੰਦਰ, ਤੇ ਉਹਨੂੰ ਬੈ- ਲੈ ਕੇ ਲੋਕਾਂ ਦੇ ਵਿੱਚ ਮਤਲਬ ਬਹੁਤ ਹਫੜਾ ਦਫੜੀ ਪਿਛਲੇ ਦਿਨ ਮਾਰਕੀਟ 'ਚ ਰਹੀ। ਇੱਕ ਇਹਦੇ ਨਾਲ ਇੱਕ ਰਾਸ਼ਟਰਵਾਦ ਦਾ ਜਿਹੜਾ ਮੁੱਦਾ ਨਾ ਉਹ ਉਹ ਬਹੁਤ ਬਣ- ਬਣਿਆ ਹੈਗਾ। ਜਿਵੇਂ ਕੈਨੇਡਾ ਦੇ ਵਿੱਚ ਅਸੀਂ ਖਾਸ ਕਰਕੇ ਦੇਖਦੇ ਹਾਂ, ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ ਪਾ ਰਹੇ ਆ ਕਿ ਤੁਸੀਂ ਅਮਰੀਕਨ ਪ੍ਰੋਡਕਟ ਨਾ ਖਰੀਦੋ, ਤੁਸੀਂ ਸਟਾਰਬਕਸ ਤੇ ਨਾ ਜਾਓ, ਤੁਸੀਂ ਟਿਮ ਹਾਰਟਨ ਤੇ ਜਾਓ, ਅ, ਤੁਸੀਂ ਕੋਕਾ ਕੋਲਾ ਨਾ ਪੀਓ, ਅ, ਕੈਨੇਡਾ ਡਰਾਈ।
ਈਵਨ ਗਰੋਸਰੀ ਸਟੋਰਾਂ ਦੇ ਵਿੱਚ ਵੀ ਤੁਸੀਂ ਅਲੱਗ-ਅਲੱਗ ਫਲੈਗ ਦੇਖਦੇ ਹੋ, ਜਿਵੇਂ ਅੰਟਾਰੀਓ ਦੇ ਵਿੱਚ ਜਿਹੜਾ ਇੱਥੋਂ ਦਾ ਪ੍ਰੀਮੀਅਰ ਆ ਡੱਗ ਫੋਰਡ ਹਨਾ, ਉਹਨੇ ਐਲ ਸੀ ਬੀ ਓ ਦੇ ਵਿੱਚੋਂ ਜਿਹੜੀ ਅਮਰੀਕਨ ਸ਼ਰਾਬ ਆ ਉਹ ਚੱਕਤੀ, ਉਹ ਕਹਿੰਦਾ ਵੀ ਤੁਸੀਂ ਕੈਨੇਡੀਅਨ ਸ਼ਰਾਬ ਹੀ ਪੀਓ ਹਨਾ।
ਬਿਲਕੁਲ।
ਤੇ ਕੁਛ ਕੁ ਇੱਦਾਂ ਦੀ ਮਤਲਬ ਕਿ ਜਿਹੜੀਆਂ ਚੀਜ਼ਾਂ ਨੇ ਵੀ ਅ, ਮਤਲਬ ਕਿ ਮੈਂ ਇਹ ਇਹ ਜਾਣਨਾ ਚਾਹੁੰਦਾ ਅਸਲ ਦੇ ਵਿੱਚ ਵੀ ਕੀ ਕੈਨੇਡੀਅਨ ਪ੍ਰੋਡਕਟ ਖਰੀਦ ਕੇ ਵੀ ਤੁਸੀਂ ਇਹ- ਇਹਦੇ ਨਾਲ ਮਤਲਬ ਕਿ ਟੱਕਰ ਦੇ ਸਕਦੇ ਹੋ ਜਾਂ ਇਹਨੂੰ ਹੋਰ ਤਰ੍ਹਾਂ ਦੇਖਣ ਦੀ ਲੋੜ ਆ?
ਨਹੀਂ, ਦੇਖੋ, ਇਹਨੂੰ ਦੇਖਣ ਦੀ ਇਸ ਤਰ੍ਹਾਂ ਦੀ ਲੋੜ ਆ ਕਿ ਤੁਸੀਂ ਰਾਸ਼ਟਰਵਾਦ ਦਾ ਇੱਕ ਜਦੋਂ ਲੋਕਾਂ ਦੇ ਅੰਦਰ ਇਹ ਬਣਾ ਦਿੰਦੇ ਹੈਗੇ ਹੋ, ਕੌਮੀ ਭਾਵਨਾ ਦਾ ਇੱਕ ਜਿਹੜੀ ਉਹਦੀਆਂ ਜੇਬਾਂ, ਹਾਂ, ਦੇਸ਼ ਭਗਤੀ ਦਾ, ਤੇ ਉਹਨਾਂ ਦੀਆਂ ਜੇਬਾਂ ਖਾਲੀ ਕਰਾਉਣ ਦੇ ਲਈ ਤੁਸੀਂ ਕੋਕਾ ਕੋਲਾ ਖਰੀਦਦੇ ਹੋ ਜਾਂ ਕੈਨੇਡਾ ਡਰਾਈ ਖਰੀਦਦੇ ਹੋ, ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਤੁਸੀਂ ਕਿਹੜੇ ਲੁਟੇਰੇ ਦਾ ਮਾਲ ਖਰੀਦ ਰਹੇ ਹੋ।
ਦੇਸ਼ ਭਗਤੀ। ਹੂੰ।
ਤਾਂ ਉਹ ਜਾਣਾ ਤਾਂ ਅਲਟੀਮੇਟਲੀ ਕਾਰਪੋਰੇਟ ਦੇ ਆ। ਤੁਸੀਂ ਨੋ ਫਰਿਲਸ ਜਾਂਦੇ ਹੋ ਜਾਂ ਤੁਸੀਂ ਵਾਲਮਾਰਟ ਜਾਂਦੇ ਹੋ, ਤੁਸੀਂ ਸਟਾਰਬਕਸ ਜਾਂਦੇ ਹੋ ਜਾਂ ਟਿਮ ਹਾਰਟਨ ਜਾਂਦੇ ਹੋ, ਇਸ ਗੱਲ ਨਾਲ ਕੀ ਫਰਕ ਪੈਣ ਲੱਗਿਆ? ਇਸ ਗੱਲ ਨਾਲ ਤਾਂ ਇਹ ਹੈ ਵੀ ਤੁਸੀਂ ਜਿਹੜਾ ਅਮਰੀਕਨ ਪੂੰਜੀਪਤੀ ਨੂੰ ਮੁਨਾਫਾ ਦੇਣਾ ਹੈਗਾ, ਉਹਦੀ ਬਜਾਏ ਤੁਸੀਂ ਕੈਨੇਡੀਅਨ ਪੂੰਜੀਪਤੀ ਨੂੰ ਮੁਨਾਫਾ ਦੇ ਰਹੇ ਹੈਗੇ ਹੋ। ਤੇ ਦ- ਜਿਹੜੀਆਂ ਦੋਨੇ ਅ, ਮੁਲਕਾਂ ਦੀਆਂ ਜਿਹੜੀਆਂ ਸਰਕਾਰਾਂ ਨੇ, ਜਿਹੜੇ ਹਾਕਮ ਹੈਗੇ, ਜਾਂ ਜਿਵੇਂ ਟਰੰਪ ਹੈਗਾ ਉੱਧਰ ਤੇ ਇੱਧਰ ਟਰੂਡੋ ਹੈਗਾ, ਤੇ ਉਹ ਪੂੰਜੀਪਤੀਆਂ ਦੇ ਲਈ ਹੀ ਉਹਨਾਂ ਦੇ ਸੇਵਾਦਾਰ ਨੇ ਅਲਟੀਮੇਟਲੀ। ਤਾਂ ਉਹ ਕਿਤੇ ਨਾ ਕਿਤੇ ਜਾਣੀ ਦੀ ਜਿਹੜੇ ਲੋਕ ਨੇ ਉਹ ਲੁੱਟੇ ਜਾਣ ਦੇ ਲਈ ਉਹਨਾਂ ਦੀਆਂ ਜੇਬਾਂ ਖਾਲੀ ਹੋਣੀਆਂ ਹੈਗੀਆਂ, ਉਹ ਜੀਹਤੋਂ ਮਰਜ਼ੀ ਕਰਾ ਲੈਣ, ਉਹ ਕੈਨੇਡੀਅਨ ਪੂੰਜੀਪਤੀ ਤੋਂ ਕਰਾ ਲੈਣ ਚਾਹੇ ਅਮਰੀਕਨ ਤੋਂ ਕਰਾ ਦੇ ਕਰਾ ਲੈਣ, ਇਸ ਗੱਲ ਨਾਲ ਫਰਕ ਨਹੀਂ ਪੈਂਦਾ। ਈਵਨ ਇੱਕ ਜਣੇ ਦੀ ਬੜੀ ਮਜ਼ੇਦਾਰ ਗੱਲ ਇੱਕ ਇਹ ਆ ਵੀ ਜਿਹੜੀ ਅ, ਜਿਹੜੀ ਕੈਪ ਲਈ ਹੁੰਦੀ ਆ ਨਾ ਵੀ ਮੇਕ ਅਮਰੀਕਾ ਗ੍ਰੇਟ ਅਗੇਨ ਹੈ, ਤੇ ਉਹ ਜਿਹੜੀ ਹੈਗੀ ਆ ਉਹ ਮੇਡ ਇਨ ਚਾਈਨਾ ਗਈ ਹੈ।
ਹੂੰ, ਹੂੰ।
ਮਤਲਬ ਕਮਾਲ ਦੀ ਗੱਲ ਇਹ ਹੈ ਵੀ ਉਹ ਉਹ ਮੇਡ ਇਨ ਚਾਈਨਾ ਹੈਗੀ ਆ। ਤਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਵੀ ਇਸ ਗੱਲ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ। ਅਲਟੀਮੇਟਲੀ ਇਹ ਗੱਲ ਇੱਕ ਜਿਹੜਾ ਫੀਅਰ, ਇੱਕ ਜਿਹੜਾ ਲੋਕ ਜਿਹੜੇ ਚਿੰਤਤ ਹੈਗੇ ਉਹ ਮਹਿੰਗਾਈ ਤੋਂ ਆ, ਇਨਫਲੇਸ਼ਨ ਤੋਂ ਆ। ਆਪਾਂ ਦੇਖਿਆ ਕੋਵਿਡ ਤੋਂ ਬਾਅਦ ਸੱਤ ਪੁਆਇੰਟ ਪੰਜ ਜਾਂ ਛੇ ਤੱਕ ਮਤਲਬ ਵੱਧ ਗਈ ਸੀਗੀ ਇਨਫਲੇਸ਼ਨ, ਸੱਤ ਪੁਆਇੰਟ ਛੇ ਪਰਸੈਂਟ ਤੱਕ ਚਲੀ ਗਈ ਸੀ।
ਇਹ ਤਾਂ ਸਿਰਫ ਅੰਕੜੇ ਸਿਰਫ ਅੰਕੜੇ ਕਹਿ ਰਿਹਾ, ਐਕਚੁਅਲ ਦੇ ਵਿੱਚ ਤਾਂ ਕੁਛ ਹੋਰ।
ਹਾਂ, ਉਹ ਉਦੋਂ ਵੀ ਜ਼ਿਆਦਾ ਹੈ ਕਿਤੇ। ਤੇ ਹੁਣ ਜਿਹੜਾ ਹੈਗਾ ਦੁਬਾਰੇ ਦੁਬਾਰੇ ਜੇ ਜੇ ਟੈਰਿਫ ਲੱਗਦਾ ਹੈਗਾ, ਮਤਲਬ ਦੁਬਾਰੇ ਫੇਰ ਇੰਪਲੀਮੈਂਟ ਹੁੰਦਾ ਮ- ਇੱਕ ਮੰਥ ਬਾਅਦ, ਤਾਂ ਇਹ ਹਾਲਤ ਉਦੋਂ ਵੀ ਜ਼ਿਆਦਾ ਕਿਤੇ ਗੰਭੀਰ ਹੋਊਗੀ।
ਹਾਂ।
ਮਤਲਬ ਬਹੁਤ ਥਾਵਾਂ ਦੇ ਉੱਤੇ ਦੇਖਿਆ ਹੈਗਾ ਵੀ ਬਹੁਤ ਥਾਵਾਂ ਤੇ ਚੀਜ਼ਾਂ ਦੇ ਜਿਹੜੇ ਰੇਟ ਹੈਗੇ ਗਰੋਸਰੀ ਦੇ ਮਤਲਬ ਬਹੁਤ ਜ਼ਿਆਦਾ ਵੱਧ ਗਏ। ਮਤਲਬ ਜੇ ਜੇ ਕੋਈ ਇੱਕ ਡਾਲਰ ਦੀ ਚੀਜ਼ ਆ ਤਾਂ ਉਹ ਹੁਣ ਇੱਕ ਡਾਲਰ ਪੱਚੀ ਸੈਂਟ ਦੀ ਮਿਲ ਰਹੀ ਹੈ ਲੋਕਾਂ ਨੂੰ। ਲੋਕ ਆਵਦੀਆਂ ਉਹਦੇ ਉੱਤੇ ਵੀਡੀਓ ਵੀ ਪਾ ਰਹੇ ਆ ਇੰਸਟਾਗ੍ਰਾਮ ਦੇ ਉੱਤੇ ਕਿ ਦੇਖੋ ਗਰੋਸਰੀ ਜਿਹੜੀ ਹੈਗੀ ਆ, ਜਿਹੜੀ ਸੌ ਡਾਲਰ ਦੀ ਕਿੰਨੀ ਆ ਜਾਂਦੀ ਸੀ ਤੇ ਉਹ ਮਤਲਬ ਚਾਰ ਕੁ ਚੀਜ਼ਾਂ ਸੌ ਡਾਲਰ ਦੀਆਂ ਆ ਰਹੀਆਂ। ਤਾਂ ਇਹ ਇਹਨੂੰ ਥੋੜ੍ਹਾ ਇਹ ਦੇਖਣ ਵਾਲਾ ਹੈਗਾ ਕਿ ਅਲਟੀਮੇਟਲੀ ਜਿਹੜਾ ਇਹ ਗੇਮ ਖੇਡ ਰਹੇ ਹੈਗੇ ਆ ਚਾਹੇ ਉਹ ਟਰੰਪ ਖੇਡ ਰਿਹਾ, ਚਾਹੇ ਉਹਦਾ ਬਹਾਨਾ ਇਹ ਬਣਾ ਰਿਹਾ ਕਿ ਮੈਂ ਮੈਨੂਫੈਕਚਰਿੰਗ ਅਤੇ ਡਿਵੈਲਪਮੈਂਟ ਨੂੰ ਉਤਸ਼ਾਹਿਤ ਕਰਨਾ ਚਾਹੁੰਦਾ ਹੈਗਾ ਤੇ ਮੈਂ ਸਟੇਟ ਰੈਵਨਿਊ ਜਿਹੜਾ ਹੈਗਾ ਉਹ ਜਨਰੇਟ ਕਰਨਾ ਚਾਹੁੰਦਾ ਤੇ ਮੈਂ ਉਹਦੇ ਵਿੱਚ ਜਿਹੜਾ ਫੋਰਨ ਇਨਵੈਸਟਮੈਂਟ ਹੈਗਾ ਉਹਨੂੰ ਉਹਦੇ ਵਿੱਚ ਵਾਧਾ ਕਰਨਾ ਚਾਹੁੰਦਾ, ਪਰ ਇਹਦੇ ਨਾਲ ਨਾਲ ਇਸ ਸਾਰੇ ਦੇ ਚੱਲਦੇ ਚੱਲਦੇ ਇਹਦਾ ਜਿਹੜਾ ਬੋਝ ਹੈਗਾ ਉਹ ਅਲਟੀਮੇਟਲੀ ਲੋਕਾਂ ਤੇ ਪੈਣਾ ਹੈਗਾ।
ਅ, ਇਹ ਤਾਂ ਇਹਦੇ ਵਿੱਚ ਕੋਈ ਸ਼ੱਕ ਨਹੀਂ, ਜਿਵੇਂ ਮੈਂ ਅੱਜ ਰੇਡੀਓ ਵੀ ਸੁਣਦਾ ਸੀਗਾ ਵੀ ਜਿਹੜਾ ਮੈਕਸੀਕੋ ਵਾਲੇ ਪਾਸੇ ਆ ਨਾ, ਜਿੱਥੋਂ ਖਾਸ ਕਰਕੇ ਇਹਨਾਂ ਦੀ ਗਰੋਸਰੀ ਆਉਂਦੀ ਆ ਸਾਰੀ ਹੈ ਨਾ ਵੀ ਅਮਰੀਕਾ ਦੀ, ਉਹ ਵਿਹਲੇ ਪਏ ਆ ਜਮਾਂ ਬਾਰਡਰ ਉਹਨਾਂ ਉੱਥੇ ਕੋਈ ਟਰੱਕ ਨਹੀਂ। ਕੈਨੇਡਾ ਵਾਲੇ ਪਾਸਿਓਂ ਵੱਡੇ ਵੱਡੇ ਲੰਬੀਆਂ ਲਾਈਨਾਂ ਲੱਗੀਆਂ ਬਾਰਡਰਾਂ ਦੇ ਉੱਤੇ ਹੈ ਨਾ। ਅਤੇ ਮੈਨੂੰ ਮੈਨੂੰ ਜਿਹੜੀ ਮੈਂ ਇੱਕ ਗੱਲ ਸਮਝਣੀ ਚਾਹੁੰਦਾ ਮਨਦੀਪ, ਇਹ ਜਿਹੜਾ ਮਤਲਬ ਕਿ ਟਰੰਪ ਆ ਹੈ ਨਾ, ਵੀ ਅਸਲ ਦੇ ਵਿੱਚ ਕੀ ਇਹ ਵੀ ਅਮਰੀਕਨ ਲੋਕਾਂ ਦੀ ਭਲਾਈ ਦੇ ਲਈ ਕੰਮ ਕਰ ਰਿਹਾ? ਕਿਉਂਕਿ ਵੀ ਮੈਂ ਜਦੋਂ ਲੋਡ ਲੈ ਕੇ ਗਿਆ ਹੈ ਨਾ, ਤਾਂ ਜਿੰਨਿਆਂ ਕੋਲੇ ਵੀ ਗਿਆ ਉਹ ਬਹੁਤ ਦੁਖੀ ਆ ਅਸਲ 'ਚ ਲੋਕ ਉਹ, ਕਿਉਂਕਿ ਛੋਟੇ ਛੋਟੇ ਬਿਜ਼ਨਸ ਆ ਅਸਲ 'ਚ ਜਿੱਥੇ ਜਿੱਥੇ ਮੈਂ ਲੋਡ ਡਿਲੀਵਰ ਕੀਤਾ। ਮੈਂ ਫਲੈਟ ਬੈੱਡ ਦਾ ਕੰਮ ਕਰਦਾ ਅਤੇ ਉਹ ਫਲੈਟ ਬੈੱਡ ਦਾ ਜਿਹੜਾ ਮਸ਼ੀਨਰੀ ਦਾ ਜਾਂ ਜੋ ਵੀ ਹੈ ਨਾ, ਉਹ ਛੋਟੇ ਛੋਟੇ ਉਹ ਬਹੁਤ ਤੰਗ ਨੇ ਇਸ ਇਹ ਇਸ ਕਰਕੇ ਤੰਗ ਆ ਵੀ ਇਹ ਜਿਹੜਾ ਟੈਰਿਫ ਆ ਇਹ ਖਾਮਖਾਹ ਦਾ ਬੋਝ ਆ ਉਹਨਾਂ ਦੇ ਸਿਰ 'ਤੇ ਹੈ ਨਾ। ਅਤੇ ਵੀ ਅਗਾਂਹ ਉਹਨਾਂ ਨੂੰ ਰਾਹਤ ਕਿੱਦਾਂ ਦੀ ਮਿਲਦੀ, ਕਿੱਦਾਂ ਦੀ ਨਹੀਂ ਮਿਲਦੀ, ਉਹ ਬਾਅਦ ਦੀ ਗੱਲ ਆ। ਅਤੇ ਪਰ ਇੱਕ ਪਾਸੇ ਉਹ ਆ ਵੀ ਜਿਹੜੀਆਂ ਵੱਡੀਆਂ ਮਲਟੀਨੈਸ਼ਨਲ ਕੰਪਨੀਆਂ ਨੇ ਆਟੋ ਪਾਰਟਸ ਦੀਆਂ, ਉਹਨਾਂ ਨੇ ਪਤਾ ਨਹੀਂ ਕਿਵੇਂ ਨਾ ਕਿਵੇਂ ਕਰਕੇ ਕਨਵਿੰਸ ਕਰ ਲਿਆ ਇਹਨੂੰ ਹੈ ਨਾ ਵੀ ਉਹਨੂੰ ਅੱਗੇ ਪਾਉਣ ਦੇ ਲਈ ਟੈਰਿਫ ਨੂੰ ਹੈ ਨਾ।
ਹੂੰ ਹੂੰ।
ਅਤੇ ਵੀ ਛੋਟਿਆਂ ਲਈ ਤਾਂ ਉਹਦਾ ਇਹ ਵਤੀਰਾ ਅਤੇ ਵੱਡੀਆਂ ਕੰਪਨੀਆਂ ਦੇ ਲਈ ਉਹ ਮਤਲਬ ਕਿ ਪਤਾ ਨਹੀਂ ਕੀ ਕਿ ਕਿੱਥੋਂ ਅਪਰੋਚ ਕਰਦੀਆਂ ਉਹਨੂੰ ਅਮਰੀਕਾ ਦੇ ਰਾਸ਼ਟਰਪਤੀ ਨੂੰ।
ਨਹੀਂ ਦੇਖੋ, ਉਹ ਇਕੱਲੇ ਵੱਡੇ ਛੋਟੇ ਦਾ ਮਾਮਲਾ ਨਹੀਂ ਹੈ, ਜਦਕਿ ਇਹ ਹੈ ਇੱਕ ਮਾਮਲਾ, ਕਿਉਂਕਿ ਆਪਾਂ ਦੇਖਦੇ ਹੈਗੇ ਕਿ ਸਰਕਾਰ ਦੇ ਵਿੱਚ ਐਲੋਨ ਮਸਕ ਵਰਗੇ ਜਾਂ ਜੈਫ ਬੇਜ਼ੋਸ ਵਰਗੇ ਜਾਂ ਮਾਰਕ ਜ਼ੁਕਰਬਰਗ ਵਰਗੇ ਬੰਦੇ ਜਿਹੜੇ ਬੈਠੇ ਆ, ਜਿਨ੍ਹਾਂ ਨੇ ਫੰਡਿੰਗ ਕੀਤੀ ਆ, ਕਿਹਾ ਜਾਂਦਾ ਕਿ ਲੋਕਾਂ ਨੇ ਚੁਣਿਆ, ਪਰ ਉਹਦੇ ਵਿੱਚ ਪਿੱਛੇ ਜਿਹੜੀ ਫੰਡਿੰਗ ਜਿਨ੍ਹਾਂ ਨੇ ਕੀਤੀ ਹੈ ਕਾਰਪੋਰੇਟ ਘਰਾਣਿਆਂ ਨੇ, ਉਹਨਾਂ ਨੇ ਆਪਦਾ ਮਾਲ ਵੇਚਣਾ ਹੀ ਹੈਗਾ ਤੇ ਉਹ ਦੁਨੀਆ ਭਰ ਦੇ ਵਿੱਚ ਟੈਸਲਾ ਦੇ ਜਿਹੜਾ ਹੈਗਾ ਉਹਨੂੰ ਹੋਰ ਵੱਧ ਪ੍ਰਮੋਟ ਕਰਨ ਲਈ ਮਤਲਬ ਮੈਨੂੰ ਕੱਲ੍ਹ ਗਗਨ ਨੇ ਮੈਨੂੰ, ਚੌਂਕੀ ਮਾਨ ਜਿਹੜਾ ਆਪਣਾ ਹੈਗਾ ਅਮਰੀਕਾ ਦੇ ਅੰਦਰ ਰਹਿੰਦਾ ਹੈਗਾ, ਉਹਨੇ ਦੱਸਿਆ, ਕਹਿੰਦਾ ਵੀ ਹੁਣ ਨਾਲ ਇਹ ਹੋ ਗਿਆ ਵੀ ਜਿਹੜਾ ਸੋਲਰ ਸਿਸਟਮ ਲੱਗਦਾ ਹੁੰਦਾ ਸੀ ਅਮਰੀਕਾ ਦੇ ਅੰਦਰ, ਉਹ ਸੋਲਰ ਸਿਸਟਮ ਦੇ ਨਾਲ ਜਿਹੜੀ ਐਕਸਟਰਾ ਇਲੈਕਟ੍ਰੀਸਿਟੀ ਸੀਗੀ ਉਹ ਤੁਸੀਂ ਸਰਕਾਰ ਨੂੰ ਦੇ ਦਿੰਦੇ ਸੀ, ਮੁੜ ਕੇ ਉਹ ਤੋਂ ਲੈ ਲੈਂਦੇ ਸੀ। ਪਰ ਹੁਣ ਉਹ ਇਹ ਹੈਗਾ ਕਿ ਟੈਸਲਾ ਦੀਆਂ ਬੈਟਰੀਆਂ ਨਾਲ ਉਹਨਾਂ ਨੇ ਕੰਪਲਸਰੀ ਕਰਤੀਆਂ ਕਿ ਤੁਸੀਂ ਟੈਸ ਟੈਸਲਾ ਦੀ ਇੱਕ ਬੈਟਰੀ ਲੱਗੂਗੀ, ਜਿਹੜਾ ਵੀ ਤੁਹਾਡੀ ਐਕਸਟਰਾ ਹੋਊਗੀ ਉਹ ਉਹ ਤੁਹਾਡੀ ਚ ਉੱਥੇ ਜਾਣੀ ਦੀ ਇੱਕ ਤਰ੍ਹਾਂ ਨਾਲ ਮਤਲਬ ਚਾਰਜ ਹੋਈ ਜਾਊਗੀ, ਸਟੋਰ ਹੋ ਜਾਊਗੀ।
ਹੂੰ। ਸਟੋਰ ਹੋ ਜੂ।
ਤਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਹੈਗੀਆਂ ਨੇ, ਜਾਣੀ ਦੀ ਸਰਕਾਰ ਦੇ ਵਿੱਚ ਬੈਠੇ ਜਿਹੜੇ ਵੱਡੇ ਪੂੰਜੀਪਤੀ ਹੈਗੇ ਉਹ ਨੀਤੀਆਂ ਲਾਗੂ ਕਰਾ ਹੀ ਰਹੇ ਹੈਗੇ ਆ। ਦੂਜੀ ਗੱਲ ਜਿਹੜੀ ਤੁਸੀਂ ਕਹਿੰਦੇ ਹੋ ਵੀ ਇਹ ਜਿਹੜੇ ਆਟੋ ਪਾਰਟਸ ਹੈਗੇ ਨੇ, ਕਿਉਂਕਿ ਜਿੰਨੀ ਅਮਰੀਕਾ ਦੀ ਅਮਰੀਕਾ ਇੱਕ ਮੈਨੂਫੈਕਚਰਿੰਗ ਓਡੀ ਵੱਡੀ ਤਾਦਾਦ ਤੇ ਨਹੀਂ ਕਰਦਾ ਜਿੰਨਾ ਬਾਹਰੋਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਇੰਪੋਰਟ ਕਰਵਾਉਂਦਾ ਹੈਗਾ।
ਇੰਪੋਰਟ ਕਰਾਉਂਦਾ।
ਇੰਪੋਰਟ ਕਰਵਾ ਕੇ ਮਤਲਬ ਉਹ ਇੰਪੋਰਟ ਖਾਸ ਕਰਕੇ ਅਸੀਂ ਦੇਖਦੇ ਹੈਗੇ ਕਿ ਆਟੋ ਪਾਰਟਸ ਦੇ ਵਿੱਚ ਉਹ ਮੈਕਸੀਕੋ ਤੇ ਕੈਨੇਡਾ ਦੇ ਉੱਤੇ ਨਿਰਭਰ ਹੈਗਾ।
ਇਹ ਤੋਂ ਬਿਨਾਂ ਜਾਂਦੀ ਇਹਦੀ ਰੀੜ੍ਹ ਦੀ ਹੱਡੀ ਆ, ਜੇ ਆਪਾਂ ਇੱਕ ਗੱਲ ਦੇਖਣੀ ਹੋਵੇ, ਹਨਾ, ਮਤਲਬ ਜਿਵੇਂ ਆਪਾਂ ਅਲੂਮੀਨੀਅਮ ਦੇਖਦੇ ਹੈਗੇ ਆ ਜਾਂ ਸਟੀਲ ਦੇਖਦੇ ਹੈਗੇ ਆ, ਤਾਂ ਇਹ ਤੋਂ ਬਿਨਾਂ ਗੁਜ਼ਾਰਾ ਨਹੀਂ, ਜਿਹਨੂੰ ਲੈ ਕੇ ਉਹ ਥੋੜ੍ਹਾ ਥੋੜ੍ਹਾ ਇਹਨੂੰ ਵਧਾ ਵੀ ਰਿਹਾ। ਇਹ ਉਹਨੇ ਪਹਿਲਾਂ ਵਾਲੇ ਕਾਰਜਕਾਲ ਦੇ ਵਿੱਚ ਦੋ ਹਜ਼ਾਰ ਅਠਾਰਾਂ ਦੇ ਵਿੱਚ ਕਰਕੇ ਦੇਖ ਲਏਗਾ, ਮਤਲਬ ਸਟੀਲ ਦੇ ਉੱਤੇ ਵੀ ਉਹਨੇ ਟੈਰਿਫ ਲਾ ਕੇ ਦੇਖ ਲਏ ਤਾਂ ਉਹ ਬੈਕ ਫਾਇਰ ਹੀ ਕੀਤੇ ਆ। ਤਾਂ ਕਿਤੇ ਨਾ ਕਿਤੇ ਇੱਕ ਉਹ ਕਾਰਨ ਹੈਗੇ ਨੇ ਕਿ ਇੱਕ ਯਕਦਮ ਤੁਸੀਂ ਜਦੋਂ ਪਹਿਲਾਂ ਪ੍ਰਪੇਅਰ ਨਹੀਂ ਹੈਗੇ, ਤੁਸੀਂ ਆਪਦੀ ਇੰਡਸਟਰੀ ਨੂੰ ਮਤਲਬ ਉਸ ਤਰ੍ਹਾਂ ਨਹੀਂ ਡਿਵੈਲਪ ਕੀਤਾ ਹੈਗਾ, ਤਾਂ ਉਹ ਤੁਸੀਂ ਇੱਕਦਮ ਨਹੀਂ ਕਰ ਸਕਦੇ।
ਹੂੰ।
ਜਿਵੇਂ ਫੋਰ ਐਗਜ਼ਾਮਪਲ ਅਮਰੀਕਾ ਦੇ ਕਿਸਾਨਾਂ ਲਈ ਆਉਣ ਵਾਲੇ ਵਰ੍ਹੇ ਜਿਹੜੇ ਹੈਗੇ ਆ ਜਾਂ ਆਉਣ ਵਾਲਾ ਸਮਾਂ ਜਿਹੜਾ ਹੈਗਾ, ਉਹ ਜੇ ਟੈਰਿਫ ਇਸ ਤਰ੍ਹਾਂ ਰਹਿੰਦੇ ਆ ਤਾਂ ਉਹ ਬਹੁਤ ਮੰਦਭਾਗੇ ਹੋਣ ਵਾਲੇ। ਉਹਦਾ ਕਾਰਨ ਉਹਦਾ ਕਾਰਨ ਇਹ ਹੈਗਾ ਕਿ ਜਿਹੜਾ ਜਿਹੜੀ ਐਗਰੀਕਲਚਰ ਦਾ ਜਿੰਨਾ ਵੀ ਇਹ ਐਕਸਪੋਰਟ ਕਰਦਾ ਹੈਗਾ, ਕਿਉਂਕਿ ਇੰਪੋਰਟ ਜ਼ਿਆਦਾ ਕਰਾਉਂਦਾ, ਜਿਹੜਾ ਐਕਸਪੋਰਟ ਕਰਦਾ ਜਿੰਨਾ ਮਾੜਾ ਮੋਟਾ ਕਰਦਾ ਹੈਗਾ, ਕਿਉਂਕਿ ਉਹ ਐਗਰੀਕਲਚਰ ਹੀ ਇਹਦੇ ਕੋਲੇ ਲਾ ਪਾ ਕੇ ਬਚਦਾ ਹੈਗਾ, ਖਾਸ ਕਰਕੇ ਚਾਈਨਾ ਨੂੰ।
ਹੂੰ। ਹੂੰ।
ਜਦੋਂ ਚਾਈਨਾ ਨੇ ਮੋੜਵੇਂ ਰੂਪ 'ਚ ਇਹ ਕਹਿਤਾ ਕਿ ਤੂੰ ਜਿਹੜੀ ਵੀ ਵਾਰ ਲੜਨੀ ਚਾਹੁੰਦਾ, ਉਹਨੇ ਸਿੱਧਾ ਸਿੱਧਾ ਕਹਿਤਾ ਵੀ ਜਿਹੜੀ ਵੀ ਵਾਰ ਵਾਰ ਤੂੰ ਲੜਨੀ ਚਾਹੁੰਦਾ, ਚਾਹੇ ਉਹ ਟ੍ਰੇਡ ਵਾਰ ਹੈਗੀ ਆ, ਚਾਹੇ ਉਹ ਸਿੱਧੀ ਵਾਰ ਹੈਗੀ ਆ, ਵੀ ਅਸੀਂ ਉਹਦੇ ਲਈ ਤਿਆਰ ਹੈਗੇ ਆ।
ਹੂੰ।
ਤੇ ਉਹ ਐਗਰੀਕਲਚਰ ਦੇ ਉੱਤੇ ਉਹਨਾਂ ਨੇ ਮੋੜਵੇਂ ਟੈਰਿਫ ਲਾਤੇ ਚਾਈਨਾ ਨੇ, ਤਾਂ ਉਹਦੇ ਉਹਦਾ ਸਿੱਧਾ ਸਿੱਧਾ ਅਸਰ ਜਿਹੜੀ ਜਿਹੜਾ ਹੈਗਾ ਉਹ ਜਿਹੜੇ ਅਮਰੀਕਨ ਕਿਸਾਨਾਂ ਦੇ ਉੱਤੇ ਪੈਣ ਵਾਲਾ ਹੈਗਾ।
ਅੱਛਾ। ਅੱਛਾ।
ਤਾਂ ਇਸ ਤਰ੍ਹਾਂ ਜਿਹੜੀ ਮੋੜਵੇਂ ਰੂਪ ਦੇ ਵਿੱਚ ਇਹਨੂੰ ਇਹ ਸਾਰੀਆਂ ਚੀਜ਼ਾਂ ਝੱਲਣੀਆਂ ਪੈਣਗੀਆਂ, ਜਿੱਡਾ ਵਿਰੋਧ ਇਹਨੇ ਖੜ੍ਹਾ ਕਰ ਲਿਆ ਹੈਗਾ ਮੈਕਸੀਕੋ ਨਾਲ, ਕੈਨੇਡਾ ਦੇ ਨਾਲ, ਯੂਰਪੀਅਨ ਯੂਨੀਅਨ ਨਾਲ, ਯੂਕਰੇਨ ਵਾਲੇ ਮਾਮਲੇ ਨੂੰ ਲੈ ਕੇ, ਤੇ ਇਸੇ ਤਰ੍ਹਾਂ ਜਿਹੜਾ ਹੈਗਾ ਇੰਡੀਆ ਦੇ ਉੱਤੇ ਵੀ ਉਹ ਲਗਾਤਾਰ ਟੇਢੇ ਵਿੰਗੇ ਟੇਢੇ ਢੰਗ ਨਾਲ ਘੁਰਕੀਆਂ ਜਿਹੜੀਆਂ ਕਿਹਾ ਵੀ ਉਹਨੇ ਵੀ ਦੋ ਅਪ੍ਰੈਲ ਨੂੰ ਅਸੀਂ ਰੈਸੀਪ੍ਰੋਕਲ ਜਿਹੜੇ ਟੈਰਿਫ ਹੈਗੇ ਆ ਉਹ ਲਾਵਾਂਗੇ। ਤਾਂ ਉਹ ਉਹ ਸਾਰੀਆਂ ਚੀਜ਼ਾਂ ਦੇ ਨਾਲ ਜਿਹੜੇ ਦੂਜੇ ਪਾਸੇ ਅਸੀਂ ਦੇਖਦੇ ਹੈਗੇ ਆ ਕਿ ਜਿਹੜਾ ਬ੍ਰਿਕਸ ਹੈਗਾ, ਜਿਹੜੇ ਦੂਜੇ ਮੁਲਕ ਹੈਗੇ ਨੇ, ਉਹ ਮੁਲਕ ਵੀ ਇਹਦੇ ਪੈਰਲਲ ਜਿਹਦੀ ਇੱਕ ਗੱਠ ਜੋੜ, ਜਿਵੇਂ ਕੱਲ੍ਹ ਜਿਹੜੀ ਮੈਕਸੀਕਨ ਰਾਸ਼ਟਰਪਤੀ ਆ ਉਹਨੇ ਵੀ ਕਹਿਤਾ ਕਿ ਅਸੀਂ ਹੁਣ ਅਸੀਂ ਹੋਰ ਭਾਈਵਾਲ ਦੇਖਣ ਜਾ ਰਹੇ ਹਾਂ। ਇਹਨੇ ਐਕਵਾਡੋਰ ਦੇ ਨਾਲ ਐਗਰੀ ਮਤਲਬ ਟ੍ਰੇਡ ਐਗਰੀਮੈਂਟ ਕਰ ਲਿਆ ਕੈਨੇਡਾ ਨੇ। ਤਾਂ ਇਸੇ ਤਰ੍ਹਾਂ ਜਿਹੜੇ ਬਾਕੀ ਮੁਲਕ ਵੀ ਹੈਗੇ ਆ, ਉਹਨਾਂ ਨੇ ਬਦਲਵਾਂ ਮਾਡਲ, ਇਹਦਾ ਕੋਈ ਬਦਲਵਾਂ ਜਿਹੜਾ ਅਲਟਰਨੇਟਿਵ ਆ ਉਹ ਲੱਭਣਾ ਸ਼ੁਰੂ ਕਰਤਾ। ਤਾਂ ਜਿਹਦਾ ਕਰਕੇ ਜਾਂਦੀ ਅਮਰੀਕਨ ਲੋਕਾਂ ਨੂੰ ਇਹ ਬਹੁਤ ਮਹਿੰਗਾ ਪੈਣ ਵਾਲਾ। ਮੇ ਮੇਕ ਅਮਰੀਕਾ ਗ੍ਰੇਟ ਜਿਹੜਾ ਹੈਗਾ ਉਹ ਫੌਰੀ ਤੌਰ ਤੇ ਉਹਨਾਂ ਨੂੰ ਦਿਖਣ ਦਿਖਣ ਨੂੰ ਲੱਗਦਾ ਹੈਗਾ, ਜਿਵੇਂ ਉਹਨੇ ਫਸਟ ਸਪੀਚ ਦੇ ਵਿੱਚ ਸ਼ੋਅ ਕੀਤਾ ਵੀ ਦੇਖੋ ਜੀ ਮੈਂ ਕਿੰਨਾ ਜਿਹੜਾ ਹੈਗਾ ਸਟੇਟ ਦਾ ਪੈਸਾ ਬਚਾ ਲਿਆ ਹੈਗਾ, ਮੈਂ ਬਿਊਰੋਕ੍ਰੇਸੀ ਨੂੰ ਘੱਟ ਕਰ ਲਿਆ ਹੈਗਾ, ਤੇ ਮੈਂ ਟੈਰਿਫ ਲਾ ਕੇ ਜਾਂ ਟੈਰਿਫ ਦੀਆਂ ਧਮਕੀਆਂ ਦੇ ਕੇ ਜਾਣੀ ਜਿੰਨਾ ਪੈਸਾ ਬਚਾ ਲਿਆ, ਜਾਂ ਮੈਂ ਯੂ ਐਸ ਏਡ ਨੂੰ ਖਤਮ ਕਰਕੇ ਪੈਸਾ ਬਚਾ ਲਿਆ। ਇਹ ਗੱਲਾਂ ਜਿਹਦੀ ਤੁਸੀਂ ਦੇਖੋਗੇ ਕਿ ਲੋਕਾਂ ਨੂੰ ਕੀ ਮਿਲਿਆ, ਮਤਲਬ ਟਰੰਪ ਨੇ ਹੁਣ ਤੱਕ ਅਮਰੀਕਨ ਲੋਕਾਂ ਲਈ ਕੀਤਾ ਕੀ ਹੈਗਾ, ਮਤਲਬ ਸਿਰਫ ਐਲਾਨ ਕੀਤੇ ਆ। ਫਸਟ ਸਪੀਚ ਦੇ ਵਿੱਚ ਉਹਨੇ ਇੰਨਾ ਕਿਹਾ ਕਿ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਤੇ ਟੈਕਸ ਘਟਾ ਦੂੰਗਾ। ਟੈਕਸ ਜਿਹੜਾ ਇਨਕਮ ਟੈਕਸ ਆ, ਉਹ ਤਾਂ ਬਹੁਤ ਸਾਰੇ ਟੈਕਸਾਂ ਦੇ ਵਿੱਚੋਂ ਇੱਕ ਟੈਕਸ ਆ, ਮਤਲਬ ਬਹੁਤ ਬਹੁਤ ਤਰ੍ਹਾਂ ਦੇ ਟੈਕਸ ਹੁੰਦੇ ਆ, ਉਹਦੇ ਵਿੱਚੋਂ ਇੱਕ ਟੈਕਸ ਹੈਗਾ ਇਨਕਮ ਟੈਕਸ।
ਹੂੰ। ਹੂੰ।
ਤੁਸੀਂ ਬਾਰਾਂ ਪਰਸੈਂਟ ਮੰਨ ਲਓ ਇਨਕਮ ਟੈਕਸ ਮਤਲਬ ਛੋਟ ਵੀ ਦੇ ਦਿਓ, ਤੁਸੀਂ ਕਹਿ ਦਿਓ ਵੀ ਅਮਰੀਕਨ ਲੋਕਾਂ ਨੂੰ ਜਿਹੜਾ ਟੈਕਸ ਆ ਉਹ ਮਾਫ ਕਰਦੇ ਹਾਂ ਅਸੀਂ, ਤੇ ਕੀ ਇਸ ਗੱਲ ਨਾਲ ਮਤਲਬ ਲੋਕਾਂ ਦੇ ਉੱਤੇ ਬੋਝ ਨਹੀਂ ਪਊਗਾ?
ਹੂੰ।
ਤੁਸੀਂ ਪੱਚੀ ਪਰਸੈਂਟ ਟੈਰਿਫ ਲਾ ਰਹੇ ਹੋ ਤੇ ਉਹਦੇ ਵਿੱਚੋਂ ਬਾਰਾਂ ਪਰਸੈਂਟ ਜੇ ਤੁਸੀਂ ਕਹਿ ਵੀ ਦਓਗੇ ਤਾਂ ਮਤਲਬ ਅਲਟੀਮੇਟਲੀ ਲੋਕ ਫਿਰ ਵੀ ਠੱਗੇ ਹੀ ਜਾਣਗੇ।
ਹੂੰ।
ਤੇ ਇਹ ਲੋਕਾਂ ਨੂੰ ਅਹਿਸਾਸ ਹੋ ਗਿਆ ਬਹੁਤ ਛੇਤੀ ਕਿ ਮਤਲਬ ਅਲਟੀਮੇਟਲੀ ਜੋ ਜੋ ਹੁਣ ਤੱਕ ਇਹਨੇ ਕਾਰਵਾਈਆਂ ਕੀਤੀਆਂ ਹੈਗੀਆਂ ਨੇ, ਜਿੰਨੇ ਆਰਡਰ ਉਹਨੇ ਪਾਸ ਕੀਤੇ ਹੈਗੇ ਆ, ਉਹ ਸਾਰੇ ਅਲਟੀ ਮਤਲਬ ਜਿਹੜੇ ਉੱਥੋਂ ਦੇ ਕਾਰਪੋਰੇਟ ਘਰਾਣਿਆਂ ਦੀ ਜਿਹੜੀ ਇਨਕਮ ਹੈਗੀ ਆ, ਉਹ ਮਿਲੀਅਨ ਬਿਲੀਅਨ ਡਾਲਰਾਂ ਦੇ ਵਿੱਚ ਤਾਂਹ ਨੂੰ ਗਈ ਆ, ਉਹਨਾਂ ਦਾ ਸ਼ੇਅਰ ਮਾਰਕੀਟ ਉੱਪਰ ਨੂੰ ਚਲਿਆ ਗਿਆ ਤੇ ਉਹ ਚੀਜ਼ਾਂ ਹੈਗੀਆਂ।
ਠੱਗੇ ਜਾਣ।
ਦੂਜੇ ਪਾਸੇ ਜਿਹੜੀਆਂ ਮਤਲਬ ਜਿਵੇਂ ਆਇਆ ਕਿ ਜਿਹੜਾ ਆਈਫੋਨ ਹੈਗਾ ਉਹ ਵੀ ਨੌ ਪਰਸੈਂਟ ਆਉਣ ਵਾਲੇ ਸਮੇਂ ਦੇ ਵਿੱਚ ਉਹਦੇ ਉੱਤੇ ਵੀ ਮਤਲਬ ਉਹਦੇ ਉਹਦੀਆਂ ਕੀਮਤਾਂ ਵਧਣਗੀਆਂ। ਤਾਂ ਇਹ ਸਾਰਾ ਜੇ ਆਪਾਂ ਇਹਨੂੰ ਨਿਚੋੜ ਕੱਢਣਾ ਹੋਵੇ ਇਹਦਾ ਕਿ ਟੈਰਿਫ ਜਿਹੜਾ ਹੈਗਾ ਕਿਸੇ ਵੀ ਮੁਲਕ ਦੇ ਉੱਤੇ ਜੇ ਲੱਗਦੇ ਹੈਗੇ ਆ ਤੇ ਜੇ ਉਹ ਮੁਲਕ ਮੋੜਵੇਂ ਰੂਪ ਦੇ ਵਿੱਚ ਕਾਊਂਟਰ ਟੈਰਿਫ ਲਾਉਂਦਾ, ਜਿਵੇਂ ਮੰਨ ਲਓ ਕੈਨੇਡਾ ਜੇ ਕਾਊਂਟਰ ਟੈਰਿਫ ਲਾਉਂਦਾ ਜਾਂ ਇੰਡੀਆ ਕਾਊਂਟਰ ਟੈਰਿਫ ਲਾਉਂਦਾ ਜਾਂ ਮੈਕਸੀਕੋ ਲਾਉਂਦਾ, ਤਾਂ ਦੋਨਾਂ ਮੁਲਕਾਂ ਦੇ ਲੋਕ ਹੀ ਜਿਹੜੇ ਹੈਗੇ ਉਹ ਪਿਸਣਗੇ। ਜੇ ਕੈਨੇਡਾ ਮਤਲਬ ਇਸ ਕਰਕੇ ਇਹ ਭੁਲੇਖੇ 'ਚ ਨਾ ਰਹਿਣ ਲੋਕ ਕਿ ਮਤਲਬ ਦੇਖੋ ਜੀ ਟਰੂਡੋ ਨੇ ਵੀ, ਕਿਉਂਕਿ ਟਰੂਡੋ ਦਾ ਗ੍ਰਾਫ ਵੀ ਤਾਂ ਚਲਿਆ ਗਿਆ, ਟਰੂਡੋ ਵੀ ਅਠਵੰਜਾ ਪਰਸੈਂਟ ਤੋਂ ਸਤਾਹਠ ਪਰਸੈਂਟ ਉਹਦੀ ਜਾਣੀ ਪਪੂਲੈਰਿਟੀ ਵੱਧ ਗਈ। ਤੇ ਡੱਗ ਫੋਰਡ ਤਾਂ ਜਿੱਤੇ ਹੀ ਇਸ ਕਰਕੇ ਆ ਵੀ ਉਹ ਉਹਨੇ ਜਾਣੀ ਦੀ ਜਿੱਡਾ ਉਹ ਮਤਲਬ ਧੜੱਲੇ ਨਾਲ ਇਹਦੇ ਖਿਲਾਫ ਬੋਲਦਾ ਸੀਗਾ ਟਰੰਪ ਦੇ। ਤਾਂ ਇਹਦੇ 'ਚ ਲੋਕਾਂ ਨੂੰ ਖੁਸ਼ ਹੋਣ ਦੀ ਲੋੜ ਨਹੀਂ ਕਿ ਦੇਖੋ ਜੀ ਸਾਡੇ ਲੀਡਰ ਵੀ ਜਿਹੜੇ ਹੈਗੇ ਆ ਉਹ ਵੱਡੇ ਵੱਡੇ ਮਤਲਬ ਬਹੁਤ ਵੱਡੇ ਬਾਹੂਬਲੀ ਆ ਤੇ ਉਹ ਮੋੜਵੇਂ ਰੂਪ ਦੇ ਵਿੱਚ ਮਤਲਬ ਉਹਨੂੰ ਪੂਰੀ ਦਲੇਰੀ ਦੇ ਨਾਲ ਉਹਦਾ ਜਵਾਬ ਦੇ ਰਹੇ ਆ। ਤਾਂ ਲੋਕਾਂ ਨੂੰ ਇਸ ਗੱਲ ਤੇ ਇਸ ਗੱਲ ਨੂੰ ਬੁੱਝਣਾ ਚਾਹੀਦਾ ਵੀ ਕਾਊਂਟਰ ਟੈਰਿਫ ਤੇ ਕਾਊਂਟਰ ਟੈਰਿਫ ਦੀ ਜਿਹੜੀ ਖੇਡ ਹੈਗੀ ਆ, ਉਹ ਖੇਡ ਦੇ ਵਿੱਚ ਦੋਨਾਂ ਮੁਲਕਾਂ ਦੇ ਬਾਰਡਰ ਪਾਰ ਦੋਨਾਂ ਮੁਲਕਾਂ ਦੇ ਲੋਕਾਂ ਦੇ ਉੱਤੇ ਹੀ ਬੋਝ ਪੈਣਾ ਇਹਦਾ।
ਆਮ ਲੋਕਾਂ ਦੇ ਉੱਤੇ ਬੋਝ ਪਾਉਣਾ। ਦੋਸਤੋ, ਇਹ ਸੀ ਗੱਲਬਾਤ ਅ, ਟਰੰਪ ਦੇ ਟੈਰਿਫ, ਟਰੰਪ ਨੇ ਜਿਹੜਾ ਪੱਚੀ ਪਰਸੈਂਟ ਟੈਰਿਫ ਲਾਇਆ ਤੇ ਉਹਦੇ ਤੇ ਕੀ ਇੰਪੈਕਟ ਪਏ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਹੋਰ ਵੀ ਇੰਪੈਕਟ ਦੇਖਣ ਨੂੰ ਮਿਲ- ਮਿਲਣਗੇ। ਜਿਵੇਂ ਨੋਮੀ ਕਲੇਨ ਨੇ ਕਿਹਾ ਸੀਗਾ ਕਿ ਜਦੋਂ ਸ਼ੌਕ ਦਿੱਤਾ ਜਾਂਦਾ ਲੋਕਾਂ ਨੂੰ ਤਾਂ ਉਹ ਸ਼ੌਕ ਦੇ ਦੌਰਾਨ ਬੜੇ ਇੱਦਾਂ ਦੇ ਬੜੇ ਸਟੈਪ ਲਏ ਜਾਂਦੇ ਆ। ਜਿਵੇਂ ਕੋਵਿਡ ਆਇਆ, ਕੋਵਿਡ ਤੋਂ ਬਾਅਦ ਜਿੱਦਾਂ ਮਹਿੰਗਾਈ ਵਧੀ, ਹੁਣ ਇੱਦਾਂ ਦੇ ਸ਼ੌਕ ਦਿੱਤੇ ਜਾ ਰਹੇ ਆ ਟਰੰਪ ਵੱਲੋਂ ਵਾਰ-ਵਾਰ। ਹੁਣ ਮਹਿੰਗਾਈ ਵਧੀ ਆ, ਟੈਰਿਫ ਲਾ ਕੇ ਚਾਹੇ ਉਹ ਬੰਦ ਵੀ ਕਰ ਲਏ ਆ, ਮਹੀਨੇ ਬਾਅਦ ਉਹ ਫੇਰ ਲਾਊਗਾ ਅਪ੍ਰੈਲ ਅਪ੍ਰੈਲ ਦੇ ਵਿੱਚ, ਤਾਂ ਉਦੋਂ ਮਹਿੰਗਾਈ ਜਿਹੜੀ ਆ ਉਹ ਹੋਰ ਵੱਧ ਜਾਣੀ ਆ, ਹੈ ਨਾ। ਇਹ ਲੋਕਾਂ ਨੂੰ ਤਿਆਰ ਰਹਿਣਾ ਪੈਣਾ ਇਸ ਗੱਲ ਦੀ ਖਾਤਰ ਕਿ ਆਉਣ ਵਾਲਾ ਜਿਹੜਾ ਟਾਈਮ ਆ ਉਹ ਬੜਾ ਸੁਖਾਵਾਂ ਨਹੀਂ ਹੈਗਾ ਦੋਨੇ ਪਾਸੇ ਦੇ ਲੋ ਆਮ ਲੋਕਾਂ ਦੇ ਲਈ। ਮਨਦੀਪ, ਸਾਰੀ ਗੱਲਬਾਤ ਰੱਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।